ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਟਾਈਟਲ 'ਚ ਪੜ੍ਹ ਲਿਆ, ਆਪਾਂ ਬਣਾਉਣ ਲੱਗੇ ਹਾਂ ਜੀ ਰਾਜਮਾ ਮਸਾਲਾ। 10 ਦਿਨ 10 ਮਸਾਲੇ ਤੁਹਾਨੂੰ ਮਿਲਣਗੇ ਇਸ ਪੇਜ ਤੇ। ਮਾਰਕੀਟ ਤੋਂ ਡੱਬੀ ਬੰਦ ਮਸਾਲਿਆਂ ਦੇ ਵਿੱਚ ਕੀ ਪਾਇਆ, ਕੀ ਨਹੀਂ ਪਾਇਆ, ਸਾਨੂੰ ਕੁਝ ਨਹੀਂ ਪਤਾ ਹੁੰਦਾ, ਤੇ ਆਪਾਂ ਉਸੇ ਚਿੰਤਾ ਨੂੰ ਖਤਮ ਕਰੀਏ ਤੇ ਆਪਾਂ ਬਣਾਉਂਦੇ ਹਾਂ ਜੀ homemade rajma masala, ਕਿਉਂਕਿ ਜਦੋਂ ਤੁਸੀਂ ਇਸ ਮਸਾਲੇ ਨਾਲ ਬਣਾਓਗੇ ਰਾਜਮਾ ਤੇ ਕੁੱਕਰ ਦੀਆਂ ਸੀਟੀਆਂ ਵੱਜਣੀਆਂ ਤੁਹਾਡੇ ਘਰ 'ਚ ਤੇ ਖੁਸ਼ਬੂਆਂ ਜਾਣੀਆਂ ਜੀ ਗਵਾਂਢੀਆਂ ਦੇ ਘਰ 'ਚ। ਤੇ ਚਲੋ ਫਿਰ ਸਟਾਰਟ ਕਰੀਏ ਘਰ ਦੇ ਪਏ ਮਸਾਲਿਆਂ ਦੇ ਨਾਲ ਖੁਸ਼ਬੂਦਾਰ ਲਪਟਾਂ ਮਾਰਦਾ ਹੋਇਆ rajma masala, ਉਹ ਵੀ ਮਾਰਕੀਟ ਤੋਂ ਅੱਧੇ ਰੇਟਾਂ ਦੇ ਵਿੱਚ। ਇੱਕ ਪਲੇਟ ਦੇ ਵਿੱਚ ਮੈਂ ਲਏ ਜੀ 2 ਵੱਡੇ ਚਮਚ ਭਰ ਕੇ ਧਨੀਆ ਦੇ ਬੀਜ, ਨਾਲ ਹੀ ਲਿਆ ਜੀ ਇੱਕ ਵੱਡਾ ਚਮਚ ਭਰ ਕੇ ਸਾਬਤ ਜੀਰਾ, ਇੱਕ ਵੱਡਾ ਚਮਚ ਭਰ ਕੇ ਕਾਲੀਆਂ ਮਿਰਚਾਂ ਸਾਬਤੀਆਂ, 5 ਸਾਬਤ ਲੌਂਗ, 2 ਮੋਟੀਆਂ ਮਿਰਚਾਂ ਜਿਹਨੂੰ ਆਪਾਂ ਮਸਾਲਾ ਮਿਰਚਾਂ ਕਹਿੰਦੇ ਆ, ਇੱਕ ਸਟਾਰ ਅਨੀਜ਼ ਯਾਨੀ ਕਿ ਫੁੱਲ ਚੱਕਰੀ, 2 ਸੁੱਕੀਆਂ ਸਾਬਤ ਲਾਲ ਮਿਰਚਾਂ, 3 ਤੇਜ ਪੱਤੇ, ਇੱਕ ਵੱਡੀ ਸਟਿਕ ਦਾਲਚੀਨੀ ਦੀ। ਉਸ ਤੋਂ ਬਾਅਦ ਇਹਨਾਂ ਸਾਰੇ ਮਸਾਲਿਆਂ ਨੂੰ ਤੁਸੀਂ ਬਿਨਾਂ ਤੇਲ ਤੋਂ ਇੱਕ ਵੱਡੇ ਪੈਨ 'ਚ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਸਿਰਫ 3 ਤੋਂ 4 ਮਿੰਟ ਲਈ, ਉਹ ਵੀ ਘੱਟ ਆਂਚ 'ਤੇ। ਮਸਾਲੇ ਜਦੋਂ ਹਲਕੀ ਹਲਕੀ ਖੁਸ਼ਬੂ ਛੱਡਣੀ ਸ਼ੁਰੂ ਕਰਨ ਤੇ ਆਪਾਂ ਫਲੇਮ ਨੂੰ ਬੰਦ ਕਰ ਦਾਂਗੇ ਤੇ ਮਸਾਲੇ ਨੂੰ ਐਸੇ ਪੈਨ ਵਿੱਚ ਛੱਡ ਕੇ ਠੰਡਾ ਹੋਣ ਦੇਵਾਂਗੇ, ਜਦੋਂ ਤੱਕ ਕਿ ਮਸਾਲੇ ਇੱਕਦਮ ਰੂਮ ਟੈਂਪਰੇਚਰ ਤੇ ਨਹੀਂ ਆ ਜਾਂਦੇ। ਜਦੋਂ ਤੱਕ ਮਸਾਲੇ ਆਪਣਾ ਕੰਮਕਾਜ ਕਰ ਰਹੇ ਆ ਤੇ ਅਸੀਂ ਆਪਣਾ ਕੰਮ ਕਰ ਲੈਂਦੇ ਹਾਂ। ਜੇ ਤੁਸੀਂ ਹਾਲੇ ਤੱਕ ਵੀ Super Moms Recipes ਨੂੰ ਫੋਲੋ ਨਹੀਂ ਕੀਤਾ ਨਾ, ਜਲਦੀ ਨਾਲ ਕਰ ਲਓ, ਫਿਰ ਇਹ ਨਾ ਹੋਏ ਕਿ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਰੈਸਿਪੀਜ਼ ਤੁਹਾਡੇ ਤੋਂ ਮਿਸ ਹੋ ਜਾਣ। ਤੇ ਇੱਧਰ ਸਾਡਾ ਮਸਾਲਾ ਹੋ ਗਿਆ ਜੀ ਠੰਡਾ। ਆਪਾਂ ਪਾਇਆ ਮਿਕਸੀ ਦੇ ਜਾਰ 'ਚ ਇੱਕ ਛੋਟਾ ਚਮਚ ਹਲਦੀ ਦਾ, ਇੱਕ ਵੱਡਾ ਚਮਚ ਕਸ਼ਮੀਰੀ ਮਿਰਚ, ਇੱਕ ਵੱਡਾ ਚਮਚ ਪਾਇਆ ਜੀ ਅਸੀਂ ਸੁੰਢ ਦਾ, ਛੋਟਾ ਜਿਹਾ ਚਮਚ ਪਾਇਆ ਹਿੰਗ ਦਾ, ਥੋੜ੍ਹਾ ਜਿਹਾ ਪਾਇਆ ਕਾਲਾ ਲੂਣ। ਇਹਦੇ ਨਾਲ ਮਸਾਲੇ ਦੀ ਜਿਹੜੀ ਰੰਗਤ ਆਏਗੀ ਨਾ, ਤੁਸੀਂ ਖੁਦ ਹੀ ਦੇਖ ਲਓ। ਇਹ ਦੇਖੋ ਜੀ, ਕਾਸ਼ ਇੰਟਰਨੈਟ ਤੇ ਕੋਈ ਇਸ ਤਰ੍ਹਾਂ ਦਾ ਸਵਿਚ ਹੁੰਦਾ ਕਿ ਤੁਸੀਂ ਇਸ ਖੁਸ਼ਬੂ ਨੂੰ ਮਹਿਸੂਸ ਕਰ ਸਕਦੇ। ਬਹੁਤ ਹੀ ਘੱਟ ਖਰਚੇ ਨਾਲ ਮਾਰਕੀਟ ਤੋਂ ਹਜ਼ਾਰਾਂ ਗੁਣਾ ਵਧੀਆ ਇਹ ਮਸਾਲਾ ਬਿਨਾਂ ਕਿਸੇ ਮਿਲਾਵਟ ਤੋਂ ਤੁਸੀਂ ਵੀ ਆਪਣੀ ਕਿਚਨ 'ਚ ਬਣਾਓ। ਇਸ ਰੈਸਿਪੀ ਨੂੰ ਇੰਨਾ ਪਿਆਰ ਦਿਓ, ਇੰਨਾ ਪਿਆਰ ਦਿਓ ਕਿ ਹਰ ਪੰਜਾਬੀ ਘਰ ਤੱਕ ਇਹ ਰੈਸਿਪੀ ਪਹੁੰਚਣੀ ਚਾਹੀਦੀ ਹੈ। ਨਾ ਕੋਈ ਨਕਲੀ ਰੰਗ ਤੇ ਨਾ ਕੋਈ ਨਕਲੀ ਪਾਊਡਰ। ਹੁਣ ਤੁਸੀਂ ਵੀ ਜਲਦੀ ਜਾਓ ਆਪਣੀ ਕਿਚਨ 'ਚ, ਅਗਲੀ ਵਾਰੀ ਰਾਜਮਾ ਬਣਾਉਣ ਤੋਂ ਪਹਿਲਾਂ ਇਸ ਮਸਾਲੇ ਨੂੰ ਜ਼ਰੂਰ ਬਣਾ ਲੈਣਾ। ਜੇ ਤੁਹਾਨੂੰ ਮੇਰੀਆਂ ਰੈਸਿਪੀਜ਼ ਪਸੰਦ ਆ ਰਹੀਆਂ ਨੇ ਤੇ ਖੂਬ ਸਾਰਾ ਪਿਆਰ ਦਿਓ ਮੇਰੀਆਂ ਇਹਨਾਂ ਵੀਡੀਓਜ਼ ਨੂੰ, ਔਰ ਤੁਸੀਂ ਕਿਹੜਾ ਮਸਾਲਾ ਅਗਲੀ ਵੀਡੀਓ 'ਚ ਦੇਖਣਾ ਚਾਹੁੰਦੇ ਹੋ ਉਹ ਵੀ ਜ਼ਰੂਰ ਕਮੈਂਟਾਂ 'ਚ ਦੱਸਿਓ, ਤੇ ਇਹ ਵਾਲੀ ਵੀਡੀਓ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਰਾਜਮਾ ਬੜੇ ਹੀ ਪਸੰਦ ਨੇ। ਤੇ ਦੇਖਦੇ ਰਹੋ Super Moms Recipes, ਮਿਲਦੇ ਇੱਕ ਨਵੀਂ ਵੀਡੀਓ ਵਿੱਚ।